ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮਨਮੀਤ ਨੇ ਕਿਹਾ, ਮੇਰਾ ਨਾਮ ਜਸਪ੍ਰੀਤ ਹੈ ਤੇ ਮੈਂ ਅੱਜ ਤੁਹਾਡੇ ਨਾਲ ਗੱਲ ਕਰਾਂਗੀ alcohol use disorder ਦੇ ਬਾਰੇ ਜਾਂ alcohol ਪੀਣ ਦਾ ਜਾਂ ਸ਼ਰਾਬ ਵਰਤਣ ਦਾ ਰੋਗ। ਥੋੜ੍ਹੀ ਜਿਹੀ ਇਨਫੋਰਮੇਸ਼ਨ ਮੇਰੇ ਬਾਰੇ ਮਨਮੀਤ ਨੇ ਦਿੱਤੀ ਸੀਗੀ, ਜਿਵੇਂ ਮੈਂ ਆਪਣੀ ਪੜ੍ਹਾਈ ਪਹਿਲੀ ਡਿਗਰੀ ਕੀਤੀ ਸੀ ਸਾਈਕੋਲੋਜੀ ਵਿੱਚ ਤੇ ਦੂਜੀ ਹੁਣੇ ਫਿਨਿਸ਼ ਕੀਤੀ ਆ ਮਾਸਟਰਸ ਕਮਿਊਨਿਟੀ ਹੈਲਥ ਸਾਇੰਸਸ ਵਿੱਚ। ਜਿਹੜੀ ਆ ਪ੍ਰੈਜੈਂਟੇਸ਼ਨ ਮੈਂ ਅੱਜ ਤੁਹਾਨੂੰ ਦੇ ਰਹੀ ਹਾਂ, ਇਹ ਜਾਣਕਾਰੀ ਵਾਸਤੇ ਆ। ਜੇਕਰ ਤੁਹਾਨੂੰ ਮੈਡੀਕਲ ਐਡਵਾਈਸ ਜਾਂ ਸਲਾਹ ਦੀ ਲੋੜ ਆ, ਤੁਸੀਂ ਆਪਣੇ ਫੈਮਿਲੀ ਡਾਕਟਰ ਕੋਲ ਜਾਂ ਹੋਰ ਕਿਸੇ ਡਾਕਟਰ ਨਾਲ ਗੱਲ ਕਰੋ। ਪਹਿਲਾਂ addiction ਜਾਂ ਅਮਲ ਜਾਂ ਨਸ਼ਾ, ਕਈ ਕਈ ਲਫ਼ਜ਼ ਆ ਸਾਨੂੰ ਕਹਿਣ ਵਾਸਤੇ ਵੀ ਆਪਾਂ addiction ਕੀ ਹੁੰਦਾ ਜਾਂ ਹੋਰ ਕੀ ਹੁੰਦਾ। ਉਸ 'ਤੇ ਗੱਲ ਕਰਨ ਤੋਂ ਪਹਿਲਾਂ ਮੈਂ ਗੱਲ ਕਰਾਂਗੀ ਮੈਂਟਲ ਹੈਲਥ ਜਾਂ ਮਾਨਸਿਕ ਸਿਹਤ ਬਾਰੇ। ਮੈਂਟਲ ਹੈਲਥ ਉਹ ਚੀਜ਼ ਹੁੰਦੀ ਹੈ ਜਿਹੜੀ ਆਪਾਂ ਨੂੰ ਰੋਜ਼ ਸਵੇਰੇ ਆਪਾਂ ਜਦੋਂ ਜਾਗਦੇ ਹਾਂ, ਜਿਹੜੇ ਕੋਈ ਸਟ੍ਰੈਸ ਹੁੰਦੇ ਆ, ਤਣਾਅ ਹੁੰਦੇ ਆ, ਕੋਈ ਟੈਨਸ਼ਨਾਂ ਹੁੰਦੀਆਂ, ਆਪਾਂ ਉਹਦੇ ਥਣੀ ਲੰਘ ਸਕਦੇ ਹਾਂ। ਆਪਾਂ ਉਹਦੇ ਸਾਨੂੰ ਜਿਹੜੇ ਨੁਕਤੇ ਹੁੰਦੇ ਆ, ਆਪਾਂ ਕਿਵੇਂ ਉਹਨਾਂ ਦੇ ਨਾਲ ਡੀਲ ਕਰਦੇ ਹਾਂ, ਜਿਹੜੇ ਕੋਈ ਸਾਡੀ ਜ਼ਿੰਦਗੀ ਵਿੱਚ ਚੈਲੰਜ ਆਉਂਦੇ ਆ, ਆਪਾਂ ਉਹਦੇ ਨਾਲ ਕਿਵੇਂ ਡੀਲ ਕਰਦੇ ਹਾਂ। ਅਤੇ ਮਾਨਸਿਕ ਸਿਹਤ ਹੁੰਦੀ ਆ, ਆਪਾਂ ਜਦੋਂ ਉਹਦੇ ਨਾਲ ਮੁਕਾਬਲਾ ਕਰਦੇ ਹਾਂ, ਉਹ ਆਪਾਂ ਉਹਦੇ ਥਣੀ ਕਿਵੇਂ ਲੰਘਦੇ ਹਾਂ। ਸੋ ਜਦੋਂ ਆਪਾਂ ਸੋਚਦੇ ਹਾਂ ਮੈਂਟਲ ਹੈਲਥ ਜਾਂ ਮਾਨਸਿਕ ਸਿਹਤ ਨੂੰ ਵਧੀਆ ਕਿਵੇਂ ਬਣਾਉਣਾ ਆ, ਉਹਦੇ ਵਾਸਤੇ ਕਈ ਨੁਕਤੇ ਹੁੰਦੇ ਆ। ਚੰਗੀ ਸੰਗਤ ਨਾਲ ਰਲ ਮਿਲਣਾ, ਨਾਮ ਜਪਣਾ, ਜਿਵੇਂ ਆਪਾਂ ਅੱਜ ਸਾਰੀ ਸੰਗਤ ਇਕੱਠੇ ਹੋਏ ਹਾਂ ਗੁਰਦੁਆਰੇ 'ਚ, ਨਾਮ ਜਪਣਾ ਜਾਂ ਪਾਠ ਕਰਨਾ, ਜਾਂ ਹੋਰ ਕੋਈ ਕਿਸੇ ਦੀਆਂ ਹੌਬੀਆਂ ਹੁੰਦੀਆਂ, ਪੇਂਟਿੰਗ ਕਰਨੀ, ਸੈਰ ਕਰਨੀ, ਕਸਰਤ ਕਰਨੀ, ਐਕਸਰਸਾਈਜ਼ ਕਰਨੀ, ਇਹ ਚੀਜ਼ਾਂ ਆਪਣੀ ਮੈਂਟਲ ਹੈਲਥ ਨੂੰ ਮਜ਼ਬੂਤ ਕਰਦੀਆਂ ਆ ਅਤੇ ਉਹ ਬੈਟਰ ਕਰਦੀਆਂ ਆ। ਕਈ ਚੀਜ਼ਾਂ ਉਹ ਵੀ ਹੁੰਦੀਆਂ ਆ ਜਦੋਂ ਆਪਣੇ ਕੋਲ ਜੇ ਵਧੀਆ ਨੁਕਤੇ ਨਹੀਂ ਹੁੰਦੇ ਆਪਣੀ ਮੈਂਟਲ ਹੈਲਥ ਨੂੰ ਵਧੀਆ ਕਰਨ ਲਈ। ਕਈ ਲੋਕ ਕੋਲ ਪੂਅਰ ਕੋਪਿੰਗ ਮੈਕੈਨਿਜ਼ਮ ਹੁੰਦੀਆਂ। ਜਿਹੜੀਆਂ ਮੈਂ ਚੀਜ਼ਾਂ ਹੁਣ ਚੰਗੀਆਂ ਕਹੀਆਂ, ਉਹ ਵੀ ਕੋਪਿੰਗ ਮੈਕੈਨਿਜ਼ਮ ਆ, ਪਰ ਉਹ ਕਈ ਕਈ ਵਾਰੀ ਚੰਗੀਆਂ ਹੁੰਦੀਆਂ, ਕਈ ਵਾਰੀ ਮਾੜੀ ਆਦਤ ਵੀ ਬਣ ਸਕਦੀ ਆ। ਅਤੇ ਹੁਣ ਮੈਂ ਗੱਲ ਕਰਾਂਗੀ addiction ਦੇ ਬਾਰੇ। addiction ਇਹ ਰੋਗ ਹੁੰਦਾ ਆ ਜਦੋਂ ਜਿਵੇਂ ਤੁਹਾਡੇ ਕੋਲ ਚੰਗੀਆਂ ਕੋਪਿੰਗ ਮੈਕੈਨਿਜ਼ਮਸ ਨਹੀਂ ਹੁੰਦੀਆਂ, ਤੁਹਾਨੂੰ ਸਟ੍ਰੈਸ ਜਾਂ ਤਣਾਅ ਦੇ ਨਾਲ ਮੇਬੀ ਨਹੀਂ ਡੀਲ ਕਰਨਾ ਆਉਂਦਾ ਪਿਆ ਆ, ਉਹ ਚੀਜ਼ਾਂ ਵੀ ਲੱਗ ਸਕਦੀਆਂ ਆ। ਸੋ ਉਹਨੇ addiction ਨੂੰ ਹੋਰ ਕੋਈ ਲਫ਼ਜ਼ ਵੀ ਹੁੰਦੇ ਆ, ਅਮਲ ਜਾਂ ਨਸ਼ਾ। ਸਾਡੀ ਕਈ ਕਮਿਊਨਿਟੀ ਵਿੱਚ ਭਾਈਚਾਰੇ ਦਾ ਇਨਫਲੂਐਂਸ ਕਰਕੇ ਵੀ ਲੋਕਾਂ ਨੂੰ addiction ਜਾਂ ਅਮਲ ਜਾਂ ਨਸ਼ੇ ਦੀ ਲੋੜ ਨਹੀਂ, ਕਈ ਵਾਰੀ ਲੋਕ ਵਰਤਣ ਲੱਗ ਜਾਂਦੇ ਆ ਨਸ਼ਾ, because ਲੋਕਾਂ ਨੂੰ ਹੋਰ ਦੇਖ ਕੇ, ਉਹਨਾਂ ਦੀ ਸੰਗਤ ਹੀ ਇਹੋ ਜਿਹੀ ਹੁੰਦੀ ਆ, ਉਹਨਾਂ ਕੋਲ ਪੂਅਰ ਕੋਪਿੰਗ ਮੈਕੈਨਿਜ਼ਮਸ ਹੁੰਦੇ ਆ, ਉਹ ਇੱਦਾਂ ਵੀ ਹੋ ਸਕਦਾ ਆ। ਯਾਦ ਰੱਖਣਾ ਵੀ ਕਈ ਕਈ ਹੋਰ ਕੋਈ ਫੈਕਟਰਸ ਵੀ ਹੈਗੇ ਆ addiction ਲੱਗਣ ਦੇ, ਬਾਇਓਲੋਜੀਕਲ, ਕਈ ਵਾਰੀ ਜੈਨੇਟਿਕ, punjabi 'ਚ ਮੇਰੇ ਖਿਆਲ 'ਚ ਪੀੜ੍ਹੀ ਦਰ ਪੀੜ੍ਹੀ ਬੋਲਦੇ ਆ ਵੀ ਕਈ ਵਾਰੀ ਕਿਸੇ ਦੇ ਫੈਮਲੀਆਂ 'ਚ ਹੁੰਦਾ ਆ, ਕਿਸੇ ਦੇ ਦਾਦੇ ਨੂੰ ਜਾਂ ਹੋਰ ਕਿਸੇ ਨੂੰ addiction ਲੱਗੀ ਹੁੰਦੀ ਆ।
ਜਦੋਂ ਕੋਈ ਵਿਅਕਤੀ ਨਸ਼ਾ ਕਰਦੇ ਆ ਤੇ ਉਹਨਾਂ ਦਾ ਸਰੀਰ ਤੇ ਦਿਮਾਗ ਦੋਨੋਂ ਬਦਲਦੇ ਆ। ਉਹਨਾਂ ਦੀ ਇੰਗਲਿਸ਼ ਵਿੱਚ ਕਹਿੰਦੇ ਆ ਕ੍ਰੇਵਿੰਗ। ਉਹਨਾਂ ਨੂੰ ਇਹ ਹੁੰਦਾ ਆ ਵੀ ਇੱਕ ਸਮੇਂ ਲਈ ਖੁਸ਼ੀ ਮਿਲਦੀ ਆ ਨਸ਼ਾ ਕਰਕੇ ਤੇ ਫਿਰ ਹੋਰ ਕਰਨ, ਤੇ ਹੌਲੀ ਹੌਲੀ ਉਹਨਾਂ ਦਾ ਸਰੀਰ ਤੇ ਦਿਮਾਗ ਬਦਲਦਾ ਆ ਵੀ ਉਹ ਫਿਰ ਛੁੱਟਦਾ ਨਹੀਂ ਨਸ਼ਾ। ਤੇ ਜਦੋਂ ਆਪਾਂ alcohol ਯੂਜ਼ ਦੇ ਬਾਰੇ ਗੱਲ ਕਰਦੇ ਹਾਂ ਜਾਂ alcohol ਯੂਜ਼ ਦੇ ਰੋਗ ਬਾਰੇ ਗੱਲ ਕਰਦੇ ਹਾਂ, ਇਹ ਜਦੋਂ ਕੋਈ ਸ਼ਰਾਬ ਬਹੁਤ ਜ਼ਿਆਦਾ ਪੀਂਦੇ ਆ ਤੇ ਉਹਨਾਂ ਦਾ ਨਸ਼ਾ ਨਹੀਂ ਛੁੱਟਦਾ ਤੇ ਉਹ ਨਸ਼ੇ ਕਰਕੇ ਉਹਨਾਂ ਦੇ ਰਿਸ਼ਤਿਆਂ ਵਿੱਚ, ਉਹਨਾਂ ਦੇ ਕੰਮ ਦੀ ਜ਼ਿੰਮੇਵਾਰੀਆਂ ਵਿੱਚ ਰੁਕਾਵਟਾਂ ਆਉਂਦੀਆਂ ਆ ਜਾਂ ਤਕਲੀਫ ਹੁੰਦੀ ਆ ਤੇ ਉਹ ਸ਼ਰਾਬ ਪੀਣਾ ਜਾਂ ਨਸ਼ਾ ਕਰਨਾ ਰੋਕ ਨਹੀਂ ਸਕਦੇ, ਇਹਨੂੰ ਕਹਿੰਦੇ ਆ alcohol use disorder. ਲੰਮੇ ਸਮੇਂ ਵਾਸਤੇ ਸ਼ਰਾਬ ਪੀਣ ਨਾਲ ਕਮਜ਼ੋਰੀ ਤੇ ਪਰੇਸ਼ਾਨੀ ਹੁੰਦੀ ਆ। ਤੇ ਜਿਵੇਂ ਮੈਂ ਪਹਿਲਾਂ ਬੋਲਿਆ ਸੀ, ਕਈ ਚੀਜ਼ਾਂ alcohol use disorder ਲੱਗਣ ਦਾ ਖਤਰਾ ਵਧਾਉਂਦੀਆਂ ਨੇ, ਜਿਵੇਂ ਕਿਸੇ ਨੇ ਜੇ ਛੋਟੀ ਉਮਰ ਤੋਂ ਸ਼ਰਾਬ ਪੀਣਾ ਸ਼ੁਰੂ ਕੀਤਾ, ਉਹ ਵੀ ਉਹਦਾ ਖਤਰਾ ਵਧਾਉਂਦੇ ਆ। ਤੇ ਹੋਰ ਕੋਈ ਜੇ ਕਿਸੇ ਨੂੰ ਮੈਂਟਲ ਹੈਲਥ ਕੰਡੀਸ਼ਨ ਹੁੰਦੀਆਂ ਆ, ਉਹਨਾਂ ਦੀ ਪ੍ਰੀ ਐਗਜ਼ਿਸਟਿੰਗ ਕੋਈ ਰੋਗ ਜਾਂ ਕੰਡੀਸ਼ਨ, ਉਹਦੇ ਨਾਲ ਵੀ ਰਿਸਕ ਵੱਧਦਾ ਆ। ਜੇ ਉਹਨਾਂ ਕੋਲ ਪੂਅਰ ਕੋਪਿੰਗ ਮੈਕੈਨਿਜ਼ਮ ਆ, ਜਿਵੇਂ ਮੈਂ ਪਹਿਲਾਂ ਬੋਲਿਆ ਸੀ, ਉਹਨਾਂ ਨੂੰ ਸਟ੍ਰੈਸ ਜਾਂ ਚੈਲੰਜ ਨਾਲ ਡੀਲ ਨਹੀਂ ਕਰਨਾ ਆਉਂਦਾ ਪਿਆ ਆ, ਉਹਦੇ ਨਾਲ ਵੀ ਰਿਸਕ ਵੱਧ ਸਕਦਾ ਆ। ਤੇ alcohol use disorder ਥੋੜ੍ਹਾ ਹਲਕਾ ਵੀ ਲੱਗ ਸਕਦਾ ਪਰ ਗੰਭੀਰ ਵੀ ਹੋ ਸਕਦਾ ਆ। ਇਹ ਰੇਂਜ ਕਰਦਾ ਆ ਫਰਮ ਮਾਈਲਡ ਟੂ ਸਿਵੀਅਰ। ਤੇ ਆਪਾਂ alcohol use disorder ਜਾਂ ਸ਼ਰਾਬ ਪੀਣ ਦੇ ਰੋਗ ਨੂੰ ਪਛਾਣ ਕਿਵੇਂ ਸਕਦੇ ਹਾਂ ਜੇ ਆਪਾਂ ਨੂੰ ਆ ਜਾਂ ਕਿਸੇ ਸਾਡੇ ਪਰਿਵਾਰ ਵਿੱਚ ਨੂੰ ਆ? ਸ਼ਰਾਬ ਦੇ ਨਸ਼ੇ ਵਿੱਚ ਸੱਟਾਂ ਲੱਗਣੀਆਂ ਤੇ ਸ਼ਰਾਬ ਦੇ ਵਰਤਣ ਕਰਕੇ ਰਿਸ਼ਤਿਆਂ ਵਿੱਚ ਤਕਲੀਫ, ਨਸ਼ੇ ਕਰਨ ਤੋਂ ਬਾਅਦ ਕੁਛ ਯਾਦ ਨਹੀਂ ਰਹਿਣਾ। ਸੋ ਜਦੋਂ ਨਸ਼ਾ ਲੱਥ ਜਾਂਦਾ ਆ, ਜਦੋਂ ਉਹ ਫਿਰ ਬਾਅਦ ਚੋਂ ਯਾਦ ਨਹੀਂ ਰਹਿਣਾ ਕੁਛ, ਤੇ ਖਾਲੀਪਨ ਮਹਿਸੂਸ ਕਰਨਾ, ਲੋਨਲੀਨੈਸ, ਐਮਪਟੀਨੈਸ, ਜਾਂ ਹੋਰ ਚੀਜ਼ਾਂ ਜਿਵੇਂ ਡਿਪਰੈਸ਼ਨ ਜਾਂ ਘਬਰਾਹਟ ਵੀ ਮਹਿਸੂਸ ਹੋ ਸਕਦੀਆਂ ਹਨ। ਜਦੋਂ ਕੋਈ ਨਸ਼ਾ ਕਰਦਾ ਜਾਂ ਸ਼ਰਾਬ ਪੀਂਦਾ, ਉਹਦੇ ਨਸ਼ੇ ਨੂੰ ਕਹਿੰਦੇ ਆ ਇੰਟੌਕਸੀਕੇਸ਼ਨ। ਇੰਟੌਕਸੀਕੇਸ਼ਨ, ਸ਼ਰਾਬ ਪੀਣ ਦੇ ਇੰਟੌਕਸੀਕੇਸ਼ਨ ਦੇ ਚਿੰਨ੍ਹ ਜਾਂ ਲੱਛਣ ਹੁੰਦੇ ਆ ਜਿਵੇਂ ਬਹੁਤ ਉੱਚੀ ਬੋਲਣਾ, ਯਾਦ ਨਹੀਂ ਰਹਿਣਾ ਕੁਛ, ਕਮਜ਼ੋਰ ਨਿਰਣਾ, ਨਿਰਣਾ meaning judgment, so people maybe not being able to make decisions. ਜਿਹੜੇ ਕੋਈ ਫੈਸਲੇ ਹੁੰਦੇ ਆ ਕਈ ਵਾਰੀ ਨਸ਼ੇ ਦੇ, ਜਦੋਂ ਕੋਈ ਨਸ਼ੇ ਦੇ ਵਿੱਚ ਹੁੰਦਾ ਹੈ ਉਦੋਂ ਫੈਸਲੇ ਬਣਾਉਣੇ ਔਖੇ। ਤੇ ਦੂਜੀ ਚੀਜ਼ ਹੁੰਦੀ ਆ ਵਿਥਡਰਾਅਲ। ਜਦੋਂ ਕੋਈ ਸ਼ਰਾਬ ਜਾਂ ਨਸ਼ਾ ਛੱਡਦਾ ਆ, ਥੋੜ੍ਹੇ ਜਿਹੇ ਸਮੇਂ ਬਾਅਦ ਉਹਨਾਂ ਨੂੰ ਵਿਥਡਰਾਅਲ ਸਿੰਪਟਮਸ ਜਾਂ ਵਿਥਡਰਾਅਲ ਦੇ ਲੱਛਣ ਹੋਣੇ ਸ਼ੁਰੂ ਹੋ ਜਾਂਦੇ ਹਨ। ਤੇ ਇਹ ਹੁੰਦੀਆਂ ਜਿਵੇਂ ਪਸੀਨਾ ਆਉਣਾ, ਕੰਬਣਾ, ਉਲਟੀਆਂ ਕਰਨੀਆਂ, ਅੱਖਾਂ ਦੇ ਸਾਹਮਣੇ ਚੀਜ਼ਾਂ ਦਿਖਣੀਆਂ, ਸੋ ਹਲੂਸੀਨੇਸ਼ਨਸ, ਜਿਹੜੀਆਂ ਚੀਜ਼ਾਂ ਉੱਥੇ ਹੈ ਨਹੀਂ ਉਹ ਅੱਖਾਂ ਦੇ ਸਾਹਮਣੇ ਦਿਖਣੀਆਂ, ਤੇ ਡਿਪਰੈਸ਼ਨ ਜਾਂ ਘਬਰਾਹਟ।
ਸ਼ਰਾਬ ਪੀਣ ਦੇ ਸਰੀਰਕ ਅਸਰ ਤੇ ਖਤਰੇ ਵੀ ਹੁੰਦੇ ਆ। ਜਿਹੜੇ ਸਰੀਰਕ ਅਸਰ ਹੁੰਦੇ ਆ, ਉਹ ਹਾਈ ਬਲੱਡ ਪ੍ਰੈਸ਼ਰ, ਲਿਵਰ ਦੀ ਇਨਫਲੇਮੇਸ਼ਨ ਜਾਂ punjabi ਵਿੱਚ ਕਹਿੰਦੇ ਜਿਗਰ ਦੀ ਸੋਜ, ਤੇ ਕਮਜ਼ੋਰ ਪਾਚਨ ਸ਼ਕਤੀ, ਪਾਚਨ ਸ਼ਕਤੀ ਮਤਲਬ ਇਮਿਊਨ ਸਿਸਟਮ। ਜੇ ਤੁਸੀਂ ਲਗਾਤਾਰ ਸ਼ਰਾਬ ਪੀਂਦੇ ਆ ਤੇ ਉਹਦਾ ਤੁਹਾਡੇ ਇਮਿਊਨ ਸਿਸਟਮ ਤੇ ਬਾਕੀ ਹੈਲਥ 'ਤੇ ਵੀ ਅਸਰ ਪੈ ਸਕਦਾ ਆ। ਤੇ ਸ਼ਰਾਬ ਪੀਣ ਕਰਕੇ ਤੇ alcohol use disorder ਦੇ ਕਰਕੇ ਜਿਹੜਾ ਲੌਂਗ ਟਰਮ ਜਾਂ ਲੰਮੇ ਸਮੇਂ ਵਾਸਤੇ ਅਸਰ ਹੁੰਦਾ ਹੈ, ਉਹ ਹੋ ਸਕਦਾ ਹੈ ਸ਼ੂਗਰ ਜਾਂ ਡਾਇਬੀਟੀਜ਼, ਸਟ੍ਰੋਕ, ਕੈਂਸਰ ਦੇ ਖਤਰੇ ਤੇ ਦਿਲ ਦੇ ਦੌਰੇ ਤੇ ਹੋਰ ਦਿਲ ਦੀਆਂ ਰੋਗਾਂ ਤੇ ਖਤਰਾ ਵੀ ਵੱਧ ਸਕਦਾ ਆ। ਸੋ ਫਿਰ ਆਪਾਂ ਪੁੱਛੀਏ ਵੀ addiction ਜਾਂ ਇਹ ਰੋਗ ਕਾਹਤੋਂ ਲੱਗਦਾ ਹੈ, ਕਿਉਂ ਹੁੰਦਾ ਆ? Addiction, ਜਿਵੇਂ ਮੈਂ ਪਹਿਲਾਂ ਬੋਲਿਆ ਸੀ, ਬਹੁਤ ਗੁੰਝਲਦਾਰ ਰੋਗ ਆ। ਇਹ ਕਈ ਵਾਰੀ ਕਿਸੇ ਲੋਕਾਂ ਵਾਸਤੇ ਚੋਇਸ ਨਹੀਂ ਹੁੰਦਾ। ਇਹਦੇ ਕੰਟਰੀਬਿਊਟ ਕਰਦੇ ਬਹੁਤ ਸਾਰੇ ਫੈਕਟਰਸ ਜੈਨੇਟਿਕ ਵੀ ਹੋ ਸਕਦੇ ਆ, ਜਿਹੜੇ ਆਪਾਂ ਆਪਣੀ ਕਮਿਊਨਿਟੀ ਵਿੱਚ ਹੁੰਦੇ ਆ ਉਹਦੇ ਵੀ, ਤੇ ਆਪਣੇ ਦਿਮਾਗੀ ਵੀ ਫੈਕਟਰਸ ਹੋ ਸਕਦੇ ਆ। ਨਸ਼ੇ ਕਰਕੇ ਦਿਮਾਗ 'ਚ ਵੀ ਬਦਲਾਅ ਆਉਂਦੇ ਆ, ਜਿਵੇਂ ਮੈਂ ਪਹਿਲਾਂ ਕਿਹਾ ਸੀਗਾ। ਜਦੋਂ ਆਪਣੀ ਜੇ ਸਾਡੇ ਪਰਿਵਾਰ ਵਿੱਚ ਕਿਸੇ ਨੂੰ ਇਹ ਰੋਗ ਲੱਗਿਆ ਹੋਵੇ, ਉਹ ਵੀ ਅਸਰ ਕਰਦਾ ਆ। ਜੇ ਕਿਸੇ ਦੇ, ਮੈਂ ਪਹਿਲਾਂ ਬੋਲਿਆ ਸੀ ਪੂਅਰ ਕੋਪਿੰਗ ਮੈਕੈਨਿਜ਼ਮਸ, ਪਰ ਉਹਨਾਂ ਨੂੰ ਲੱਗਦਾ ਮੈਂ ਜ਼ਿੰਦਗੀ ਦਾ ਨਸ਼ੇ ਤੋਂ ਬਿਨਾਂ ਮੈਥੋਂ ਲੰਘਿਆ ਨਹੀਂ ਜਾ ਸਕਦਾ, ਮੈਂ ਜਿਹੜੇ ਚੈਲੰਜ ਆਉਂਦੇ ਆ ਜਾਂ ਜਿਹੜੇ ਕੋਈ ਟੈਨਸ਼ਨ ਆਉਂਦੀ ਆ, ਤਕਲੀਫ ਆਉਂਦੀ ਆ, ਨਸ਼ੇ ਤੋਂ ਬਿਨਾਂ ਨਹੀਂ ਸਹਿ ਹੁੰਦੀ। ਤੇ ਸੋਸ਼ਲੀ ਭਾਈਚਾਰੇ ਵਿੱਚ ਦਬਾਅ ਵੀ ਪਾਉਂਦੇ ਆ ਲੋਕ। ਕਈ ਵਾਰੀ ਆਪਾਂ ਜੇ ਦੇਖੀਏ, ਸੋਸ਼ਲ ਸਪੋਰਟ ਬਹੁਤ ਇੰਪੋਰਟੈਂਟ ਹੁੰਦੀ ਹੈ। ਜਿਹੜੀ ਆਪਣੀ ਸੰਗਤ ਆ, ਉਹਦੇ ਨਾਲ ਸਾਡਾ ਮਨ ਖੁਸ਼ ਰਹਿੰਦਾ, ਮਨ ਲੱਗਿਆ ਰਹਿੰਦਾ ਆ, ਪਰ ਜੇ ਤੁਹਾਡੀ ਸੰਗਤ ਮਾੜੀ ਆ, ਉਹਦੇ ਨਾਲ ਵੀ ਪੀਅਰ ਪ੍ਰੈਸ਼ਰ ਆਪਾਂ ਕਹਿੰਦੇ ਆ ਵੀ ਪੈ ਸਕਦਾ ਆ। ਤੇ ਆਪਾਂ ਜੇ ਦੇਖੀਏ, ਕਈ ਵਾਰੀ ਆਪਣੇ ਹੁਣ ਜਿਹੜੀਆਂ ਪੁਰਾਣੀਆਂ ਪੀੜ੍ਹੀਆਂ ਇੱਥੇ ਕੈਨੇਡਾ ਆਈਆਂ ਜਾਂ ਹੋਰ ਕਿਤੇ ਇਮੀਗ੍ਰੇਟ ਕਰਦੇ ਆ, ਇਮੀਗ੍ਰੇਸ਼ਨ ਦਾ ਵੀ ਬਹੁਤ ਸਟ੍ਰੈਸ ਹੁੰਦਾ ਆ, ਉਹਦੇ ਨਾਲ ਵੀ ਬਹੁਤ ਟੈਨਸ਼ਨਾਂ ਹੁੰਦੀਆਂ ਆ। ਤੇ ਉਸ ਥਾਣੀ ਲੰਘਣ ਲਈ ਵੀ ਕਈ ਵਾਰੀ ਸ਼ਰਾਬ ਪੀਣੀ, ਕਈ ਵਾਰੀ ਕਹਿਣਾ ਵੀ ਲੋਕ ਦੋ ਦੋ ਤਿੰਨ ਤਿੰਨ ਜੌਬ ਕਰਦੇ ਆ, ਮਜ਼ਦੂਰੀ ਦੀਆਂ ਜੌਬਾਂ ਕਰਦੇ ਆ, ਤੇ ਉਹਦੇ ਨਾਲ ਜਿਹੜਾ ਸਰੀਰ ਟੁੱਟਣ ਦੀ ਫੀਲਿੰਗ ਆਉਂਦੀ ਆ ਜਾਂ ਥਕਾਵਟ ਹੁੰਦੀ ਆ, ਕਈ ਵਾਰੀ ਨੀਂਦ ਨਹੀਂ ਆਉਂਦੀ, ਫਿਰ ਨਸ਼ਾ ਕਰਕੇ ਜਾਂ ਸ਼ਰਾਬ ਪੀ ਕੇ ਫਿਰ ਸੌਣਾ, ਉਹ ਉਸ ਦੀ ਆਦਤ ਬਣ ਜਾਂਦੀ ਆ, because ਉਹ ਹੈਲਥੀ ਹੈਬਿਟਸ ਨਹੀਂ ਹੈ। ਜਿਵੇਂ ਟਾਈਮ 'ਤੇ ਸੌਣਾ, ਟਾਈਮ 'ਤੇ ਖਾਣਾ, ਉਹ ਮਜਬੂਰੀਆਂ ਹੁੰਦੀਆਂ ਸੀ ਤੇ ਉਸ ਕਰਕੇ ਵੀ ਆਦਤ ਪੈ ਸਕਦੀ ਆ। ਤੇ ਜੇ ਆਪਾਂ ਗੱਲ ਨਹੀਂ ਕਰਦੇ ਆਮ ਤੌਰ 'ਤੇ ਵੀ ਇਹ ਆਹ ਹੈਲਥੀ ਹੁੰਦਾ, ਆਹ ਨਹੀਂ ਹੁੰਦਾ, ਜੇ ਆਪਾਂ ਗੱਲ ਕਰੀਏ ਵੀ ਤੁਹਾਡੇ ਲਈ ਸੌਣਾ ਬਹੁਤ ਜ਼ਰੂਰੀ ਆ, ਤੁਹਾਡੇ ਲਈ ਹੈਲਥੀ ਕੋਪਿੰਗ ਮੈਕੈਨਿਜ਼ਮਸ ਹੋਣਾ ਜ਼ਰੂਰੀ ਆ, ਇਹ ਚੀਜ਼ਾਂ ਕਈ ਵਾਰੀ ਬਹੁਤ ਔਖੀਆਂ ਹੁੰਦੀਆਂ ਗੱਲ ਕਰਨ ਵਾਸਤੇ। ਜਿਵੇਂ ਆਪਾਂ ਮੈਂਟਲ ਹੈਲਥ ਬਾਰੇ ਗੱਲ ਕਰੀਏ ਜਾਂ ਮਾਨਸਿਕ ਸਿਹਤ ਬਾਰੇ ਜਾਂ addiction ਬਾਰੇ ਗੱਲ ਕਰੀਏ, ਆਪਣੇ ਭਾਈਚਾਰੇ ਵਿੱਚ ਬਹੁਤ ਕਈ ਵਾਰੀ ਔਖਾ ਹੁੰਦਾ ਹੈ, ਸ਼ਰਮਿੰਦਗੀ ਵੀ ਮਹਿਸੂਸ ਹੋ ਸਕਦੀ ਆ ਵੀ ਆਪਾਂ ਕਿਸੇ ਨੂੰ ਪਤਾ ਨਾ ਲੱਗ ਜੇ ਵੀ ਸਾਡੇ ਫੈਮਿਲੀ 'ਚ ਇਹ ਚੀਜ਼ ਚੱਲਦੀ ਪਈ ਆ। ਕਿਸੇ ਹੋਰ ਨਾਲ ਵੀ ਗੱਲ ਕਰਨੀ ਬਹੁਤ ਔਖੀ ਲੱਗਦੀ ਆ, ਘਰ ਵਿੱਚ ਜਾਂ ਬਾਹਰ ਵੀ ਬਹੁਤ ਔਖੀ ਵੀ ਬਾਹਰ ਨਾ ਗੱਲ ਫੈਲ ਜੇ। ਤੇ ਇਸ ਕਰਕੇ alcohol ਯੂਜ਼ ਕਈ ਵਾਰੀ ਢਕਿਆ ਜਾਂਦਾ ਆ, ਕਈ ਵਾਰੀ ਗੱਲ ਨਹੀਂ ਕੀਤੀ ਜਾਂਦੀ ਵੀ ਸਾਡੇ ਪਰਿਵਾਰ ਵਿੱਚ ਇਹ ਚੀਜ਼ ਹੁੰਦੀ ਪਈ ਆ, ਤੇ ਉਹ ਫਿਰ ਜੇ ਕੋਈ ਉਸ ਦਾ ਇਲਾਜ ਨਹੀਂ ਜਾਂ ਉਸ ਲੋਕ ਨੂੰ ਕੋਈ ਸਪੋਰਟ ਨਹੀਂ ਮਿਲਦੀ ਪਈ, ਫਿਰ ਉਹਦੇ ਨਾਲ ਵੀ ਉਹ ਚੀਜ਼ ਵੱਧ ਸਕਦੀ ਆ। ਸਾਡੇ punjabi ਭਾਈਚਾਰੇ ਵਿੱਚ ਵੱਡੀ ਗੱਲ ਹੁੰਦੀ ਆ ਵੀ ਕਹਿਣਾ ਵੀ ਸਾਨੂੰ ਸ਼ਰਮ ਆਉਂਦੀ ਆ, ਆਪਾਂ ਇੱਜ਼ਤ ਬਚਾਉਣੀ ਆ, ਫਿਰ ਉਹ ਲੋਕੀ ਕੀ ਕਹਿਣਗੇ ਵੀ ਸਾਡੀ ਫੈਮਿਲੀ 'ਚ ਇਹ ਰੋਗ ਲੱਗਿਆ। ਇਹ ਗੱਲਾਂ ਨਾਲ ਵੀ ਇਹ ਵੱਧਦਾ ਆ, because ਆਪਾਂ ਜਿਹੜੀਆਂ ਸਹੀ ਆਦਤਾਂ ਆ ਉਹਦੀ ਵੀ ਸਿੱਖਿਆ ਨਹੀਂ ਮਿਲਦੀ, ਫਿਰ ਜਿਹੜੀਆਂ ਗਲਤ ਆ ਉਹ ਜਿਵੇਂ ਆਪਾਂ ਦੇਖੀਏ ਗਾਣਿਆਂ 'ਚ, ਪੋਪੂਲਰ ਮੀਡੀਆ 'ਚ, ਉਹ ਚੀਜ਼ ਵੱਧਦੀ ਜਾਂਦੀ ਆ, ਪਰ ਜਿਹੜੀ ਦੂਸਰੀ ਚੀਜ਼ ਐਜੂਕੇਸ਼ਨ ਜਾਂ ਜਾਣਕਾਰੀ ਉਹ ਥੋੜ੍ਹੀ ਜਿਹੀ ਢਕੀ ਜਾਂਦੀ ਆ, because ਉਹਦੇ ਆਲੇ ਦੁਆਲੇ ਆਪਾਂ ਇੰਗਲਿਸ਼ 'ਚ ਕਹਿੰਦੇ ਆ ਸਟਿਗਮਾ ਆ, ਤੇ ਉਹਦੇ ਬਾਰੇ ਗੱਲ ਨਹੀਂ ਕੀਤਾ ਜਾਂਦਾ। ਤੇ ਕਈ ਵਾਰੀ ਲੋਕ ਡਰਦੇ ਆ ਵੀ ਮੈਨੂੰ ਕੋਈ ਸ਼ਰਾਬੀ ਨਾ ਕਵੇ ਜਾਂ ਆਹ ਨਾ ਹੋਵੇ, ਤੇ ਉਸ ਡਰ ਕਰਕੇ ਕਈ ਲੋਕ ਸਪੋਰਟ ਨਹੀਂ ਸੀਕ ਕਰਦੇ। ਤੇ ਆਪਣੇ ਭਾਈਚਾਰੇ ਵਿੱਚ ਮੈਸਕੁਲਿਨਿਟੀ ਬੋਲਦੇ ਆ ਅੰਗਰੇਜ਼ੀ ਵਿੱਚ, ਪਰ punjabi ਵਿੱਚ ਮਰਦਾਨਗੀ ਵੀ। ਲੋਕ ਕਈ ਵਾਰੀ ਡਰਦੇ ਆ ਵੀ ਜੇ ਮੈਂ ਨਾ ਸ਼ਰਾਬ ਪੀਤੀ ਤੇ ਮੈਨੂੰ ਇਹ ਕਮਜ਼ੋਰੀ ਗਿਣਿਆ ਜਾਊਗਾ, ਵੀ ਮੈਨੂੰ ਕਹਿਣਗੇ ਵੀ ਇਹ ਸ਼ਰਾਬ ਨਹੀਂ ਪੀਂਦੇ, ਇਹ ਕਮਜ਼ੋਰ ਆ, ਇਹ ਫਨ ਨਹੀਂ ਆ, ਇਹਦੇ ਨਾਲ ਵਧੀਆ ਨਹੀਂ ਲੱਗਦਾ ਟਾਈਮ ਬਿਤਾਉਣਾ। ਤੇ ਉਸ ਡਰ ਕਰਕੇ ਵੀ ਕਈ ਵਾਰੀ ਲੋਕ ਦਬਾਅ ਥੱਲੇ ਆ ਜਾਂਦੇ ਆ ਤੇ ਨਸ਼ਾ ਕਰਨ ਲੱਗ ਜਾਂਦੇ ਆ, ਉਹ ਜਦੋਂ ਫੀਲ ਕਰਦੇ ਆ ਵੀ ਇਹ ਕਮਜ਼ੋਰੀ ਆ। ਤਾਂ ਕਈ ਸਾਡੇ ਕਮਿਊਨਿਟੀ ਵਿੱਚ ਫੈਕਟਰਸ ਆ, ਜਿਵੇਂ ਆਪਾਂ ਹੁਣ ਦੇਖੀਏ ਸਾਡੇ ਨੌਜਵਾਨ, ਉਹਨਾਂ ਦੇ ਆਲੇ ਦੁਆਲੇ ਕਿਹੜਾ ਇਨਫਲੂਐਂਸ ਆ, ਉਹਨਾਂ ਦੀ ਸੰਗਤ ਆ, ਜਿਹੜਾ ਸੋਸ਼ਲ ਮੀਡੀਆ ਆ ਉਹਦਾ ਵੀ ਇਨਫਲੂਐਂਸ ਪੈਂਦਾ ਆ। ਸੋ ਜੇ ਆਪਾਂ ਇਹੋ ਜਿਹੇ ਫੈਕਟਰਸ ਦੇਖੀਏ ਸਾਡੇ punjabi ਭਾਈਚਾਰੇ ਵਿੱਚ, ਇਹਨਾਂ ਦਾ ਵੀ ਫਰਕ ਪੈਂਦਾ ਆ। ਤੇ ਜਦੋਂ ਆਪਾਂ ਹੁਣ ਦੇਖੀਏ, ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ, prevention ਤੇ ਸਪੋਰਟ ਸ਼ੁਰੂ ਹੁੰਦੀ ਆ ਚੀਜ਼ਾਂ ਤੋਂ ਜਿਹੜੀਆਂ ਐਜੂਕੇਸ਼ਨ, ਜਾਣਕਾਰੀ, ਇਹ ਵੱਡਾ ਸਟੈਪ ਆ। ਜਿਵੇਂ ਮੈਂ ਗੱਲ ਕੀਤੀ ਸੀ ਸਟਿਗਮਾ ਦੇ ਬਾਰੇ, ਸਟਿਗਮਾ ਵਿੱਚ ਕੋਈ ਗੱਲ ਕਰਨੀ ਔਖੀ ਲੱਗਦੀ ਆ। ਸੋ ਆਪਾਂ ਜਦੋਂ ਸ਼ੁਰੂ ਕਰਦੇ ਹਾਂ ਗੱਲ ਕਰਨਾ, ਉਹਦੇ ਨਾਲ ਥੋੜ੍ਹਾ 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 ਸੌਖਾ ਲੱਗਣ ਲੱਗ ਜਾਂਦਾ ਆ। ਕਈ ਵਾਰੀ ਜਿਨ੍ਹਾਂ ਨੂੰ alcohol ਡਿਪੈਂਡੈਂਸ ਜਾਂ ਨਸ਼ਾ ਹੋ ਜਾਂਦਾ ਆ, ਉਹਨਾਂ ਨਾਲ ਵਿਤਕਰਾ ਜਾਂ ਡਿਸਕ੍ਰਿਮੀਨੇਸ਼ਨ ਵੀ ਹੁੰਦਾ ਆ ਕਮਿਊਨਿਟੀ ਵਿੱਚ, ਤੇ ਫਿਰ ਜਦੋਂ ਆਪਾਂ ਗੱਲ ਕਰਨੀ ਫਿਰ ਉਹਦੇ ਨਾਲ ਵੀ ਔਖੀ ਲੱਗਦੀ ਆ। ਜੇ ਤੁਹਾਡੇ ਬੱਚੇ ਆ, ਪੋਤੇ ਪੋਤੀਆਂ, ਉਹਨਾਂ ਨਾਲ ਗੱਲ ਕਰਨੀ ਆ, ਗੱਲ ਕਰਨਾ ਵੀ ਤੁਹਾਡੀ ਮਾਨਸਿਕ ਸਿਹਤ ਦਾ ਕੀ ਹਾਲ ਆ, because ਇਹ ਜਿਹੀ ਚੀਜ਼ਾਂ ਛੋਟੇ ਹੁੰਦਿਆਂ ਤੋਂ ਸਿਖਾਈ ਜਾਵੇ, ਇਹ ਆਦਤਾਂ ਫਿਰ ਜਦੋਂ ਵੱਡੇ ਹੁੰਦੇ ਆ ਉਹਨਾਂ ਦੇ ਲਾਈਫ ਵਿੱਚ ਹੁੰਦੀਆਂ ਆ ਚੰਗੀਆਂ ਆਦਤਾਂ, ਜਿਵੇਂ ਕਿਸੇ ਨਾਲ ਗੱਲ ਕਰਨੀ, ਜਦੋਂ ਕੋਈ ਸਟ੍ਰੈਸ ਹੋਇਆ ਸੈਰ 'ਤੇ ਜਾਣਾ ਜਾਂ ਹੋਰ ਕੁਛ। ਇਹ ਜਦੋਂ ਆਪਾਂ ਛੋਟੀ ਉਮਰ ਤੋਂ ਐਡਰੈਸ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਇਹ ਫਿਰ ਜਦੋਂ ਵੱਡੇ ਹੁੰਦੇ ਜਾਂਦੇ ਆ, ਉਦੋਂ ਉਹ ਆਦਤਾਂ ਫਿਰ ਮਜ਼ਬੂਤ ਹੁੰਦੀਆਂ ਜਾਂਦੀਆਂ ਨੇ। ਜੇ ਕੋਈ ਤੁਹਾਡੀ ਜ਼ਿੰਦਗੀ ਵਿੱਚ addiction ਵਿੱਚੋਂ ਗੁਜ਼ਰ ਰਿਹਾ ਹੈ, ਉਹਦੇ ਨਾਲ ਗੱਲ ਕਰਨੀ, ਉਹਨਾਂ ਨੂੰ ਉਸ ਵਕਤ ਆਸਰਾ ਚਾਹੀਦਾ, ਸਹਾਰਾ ਚਾਹੀਦਾ, ਸਪੋਰਟ ਚਾਹੀਦੀ ਆ। ਜਦੋਂ ਕੋਈ addiction ਵਿੱਚ ਜਾਂ ਕੋਈ addiction ਵਾਲੇ ਰੋਗ ਵਿੱਚੋਂ ਗੁਜ਼ਰ ਰਿਹਾ ਹੈ, ਉਹਨਾਂ ਨੂੰ ਇਕੱਲਾਪਨ ਮਹਿਸੂਸ ਹੋ ਸਕਦਾ ਹੈ, ਉਹਨਾਂ ਨੂੰ ਇਹ ਮਹਿਸੂਸ ਹੋ ਸਕਦਾ ਹੈ ਵੀ ਮੈਨੂੰ ਹੋਰ ਕਿਤੋਂ ਖੁਸ਼ੀ ਨਹੀਂ ਮਿਲ ਰਹੀ, ਤੇ ਉਹਨਾਂ ਨਾਲ ਗੱਲ ਕਰਨਾ, ਉਹਨਾਂ ਦੇ ਨਾਲ ਸਪੋਰਟ ਕਰਨਾ। ਪਰ ਯਾਦ ਰੱਖਣਾ ਵੀ ਇਹ ਕਈ ਵਾਰੀ ਔਖਾ ਵੀ ਹੋ ਸਕਦਾ। ਜੇ ਤੁਹਾਨੂੰ ਹੈਲਪ ਚਾਹੀਦੀ ਆ, ਬਹੁਤ ਸਾਰੇ ਰਿਸੋਰਸ ਆ ਕਮਿਊਨਿਟੀ ਵਿੱਚ ਜਿਨ੍ਹਾਂ ਨਾਲ ਤੁਸੀਂ ਕਨੈਕਟ ਹੋ ਸਕਦੇ ਆ। ਆਪਣੀ ਕਈ ਕਮਿਊਨਿਟੀ ਵਿੱਚ ਬਿਲਟ ਇਨ ਰਿਸੋਰਸ ਆ, ਜਿਵੇਂ ਆਪਾਂ ਹੁਣ ਗੁਰਦੁਆਰੇ ਵਿੱਚ ਸੰਗਤ ਦੇਖੀਏ, ਆਪਦੀ ਫੈਮਲੀਆਂ, ਆਪਣੀਆਂ ਫੈਮਲੀਆਂ ਵੀ ਕਈ ਵਾਰੀ ਬਹੁਤ ਵੱਡੀਆਂ ਹੁੰਦੀਆਂ, ਉਹਨਾਂ ਦੇ ਵਿੱਚ ਸਪੋਰਟ ਦੇਖਣੀ ਤੇ ਪਾਠ ਕਰਨਾ, ਨਾਮ ਜਪਣਾ ਵੀ ਬਹੁਤ ਵਧੀਆ ਸਪੋਰਟ ਹੁੰਦੀ ਆ। ਕਈ ਵਾਰੀ ਮੈਂਟਲ ਹੈਲਥ ਦੇ ਬਾਰੇ ਜਦੋਂ ਆਪਾਂ ਗੱਲ ਕਰਦੇ ਹਾਂ ਅੰਗਰੇਜ਼ੀ ਵਿੱਚ ਜਾਂ ਇੱਥੇ ਕੈਨੇਡਾ ਵਿੱਚ ਜਾਂ ਹੋਰ ਕੋਈ ਵੈਸਟਰਨ ਕੰਟਰੀਆਂ ਵਿੱਚ ਕਾਮਨ ਹੁੰਦਾ ਹੈ ਮਾਈਂਡਫੁਲਨੈਸ ਮੈਡੀਟੇਸ਼ਨ, ਤੇ ਆਪਾਂ ਦੇਖੀਏ ਨਾਮ ਜਪਣਾ, ਪਾਠ ਕਰਨਾ, ਉਹ ਵੀ ਇੱਕ ਤੌਰ ਦਾ ਸਪਿਰਚੁਅਲਿਟੀ ਤੇ ਫਾਰਮ ਆਫ ਮਾਈਂਡਫੁਲਨੈਸ ਤੇ ਮੈਡੀਟੇਸ਼ਨ ਆ, ਤੇ ਆਪਣੀ ਸਿੱਖੀ ਨਾਲ ਜੁੜਨਾ ਵੀ ਇੱਕ ਪੋਜ਼ਿਟਿਵ ਮੈਂਟਲ ਹੈਲਥ ਫੈਕਟਰ ਹੋ ਸਕਦਾ ਆ। ਤੇ ਆਪਾਂ ਜਦੋਂ ਦੇਖੀਏ, ਕਈ ਵਾਰੀ ਸ਼ਰਾਬ ਛੱਡਣਾ ਬਹੁਤ ਔਖਾ ਹੋ ਸਕਦਾ ਹੈ, ਕਈ ਵਾਰੀ ਇੱਕਦਮ ਨਹੀਂ ਛੱਡੀ ਜਾਂਦੀ, ਤੇ ਜੇ ਤੁਹਾਡੇ ਕੋਈ ਜ਼ਿੰਦਗੀ ਵਿੱਚ ਹੈ ਜਿਹੜਾ ਸ਼ਰਾਬ ਛੱਡਣਾ ਚਾਹੁੰਦਾ ਆ ਪਰ ਛੱਡੀ ਨਹੀਂ ਜਾਂਦੀ, ਉਹਨਾਂ ਨੂੰ ਉਸ ਵੇਲੇ ਸਪੋਰਟ ਦੀ ਜ਼ਰੂਰਤ ਆ। ਉਹਨੂੰ ਕਹਿੰਦੇ ਆ ਹਾਰਮ ਰਿਡਕਸ਼ਨ। ਹਾਰਮ ਰਿਡਕਸ਼ਨ ਮਤਲਬ ਜਿਹੜਾ ਖਤਰਾ ਹੈ ਉਹਨੂੰ ਘਟਾਉਣਾ ਜਦੋਂ ਕੋਈ ਨਸ਼ਾ ਕਰਦਾ ਆ, ਜਿਵੇਂ ਉਹਦੀ ਅਮਾਉਂਟ ਲੈਸ ਕਰ ਲਈ ਜਾਂ ਸੇਫਲੀ ਡਰਿੰਕ ਕਰਨੀ, ਹੌਲੀ ਹੌਲੀ ਛਡਾਉਣੀ ਵੀ ਇੰਪੋਰਟੈਂਟ ਆ, because ਜੇ ਕਿਸੇ ਨੇ ਇੱਕਦਮ, ਜੇ ਕੋਈ ਲਗਾਤਾਰ ਪੀ ਰਿਹਾ ਹੈ ਜਾਂ ਕੋਈ ਨਸ਼ਾ ਕਰ ਰਿਹਾ ਹੈ, ਉਹਨਾਂ ਨੇ ਇੱਕਦਮ ਛੱਡਤਾ ਹੈ, ਜਿਹੜੇ ਮੈਂ ਵਿਥਡਰਾਅਲ ਸਿੰਪਟਮਸ ਮੈਂਸ਼ਨ ਕੀਤੇ, ਉਹਦੇ ਨਾਲ ਜਾਨ ਨੂੰ ਵੀ ਖਤਰਾ ਹੋ ਸਕਦਾ ਆ। ਸੋ ਜੇ ਤੁਹਾਨੂੰ ਮੈਡੀਕਲ ਹੈਲਪ ਚਾਹੀਦੀ ਆ, ਉਹ ਵੀ ਆਪਸ਼ਨ ਹੁੰਦੀ ਆ। ਤੇ ਆਪਣੇ ਆਪ ਨੂੰ ਤੇ ਆਪਣੀ, ਜੇ ਤੁਸੀਂ addiction ਵਿੱਚੋਂ ਗੁਜ਼ਰ ਰਹੇ ਆ ਜਾਂ ਤੁਹਾਡੇ ਕੋਈ ਪਰਿਵਾਰ ਵਿੱਚ addiction ਥਾਣੀ ਗੁਜ਼ਰਾ ਆ, ਤੁਸੀਂ ਆਪਣੇ ਨਾਲ ਤੇ ਉਹਨਾਂ ਨਾਲ ਪਿਆਰ ਨਾਲ ਗੱਲ ਕਰਨੀ ਆ, because ਇਹ ਕਈ ਵਾਰੀ ਬਹੁਤ ਔਖਾ ਪ੍ਰੋਸੈਸ ਹੁੰਦਾ ਆ, ਕਈ ਵਾਰੀ ਬਹੁਤ ਲੰਬਾ ਪ੍ਰੋਸੈਸ ਹੁੰਦਾ ਆ। ਸੋ ਇਹ ਵੀ ਗੱਲ ਯਾਦ ਰੱਖਣੀ। ਜਦੋਂ ਤੁਹਾਡੇ ਕਈ ਵਾਰੀ ਆਲੇ ਦੁਆਲੇ ਸਟਿਗਮਾ ਹੁੰਦਾ ਆ, ਹੈਲਪ ਮੰਗਣੀ ਔਖੀ ਹੁੰਦੀ ਆ, ਤੇ ਹਾਰਮ ਰਿਡਕਸ਼ਨ ਦਾ ਇਹ ਮਤਲਬ ਹੈ ਜਦੋਂ ਤੁਸੀਂ ਰੈਡੀ ਆ ਹੈਲਪ ਲੈਣ ਲਈ, ਤੁਸੀਂ ਉਦੋਂ ਹੈਲਪ ਲਈ ਜਾ ਸਕਦੇ ਆ। ਹਾਰਮ ਰਿਡਕਸ਼ਨ ਮਤਲਬ ਜਿੰਨਾ ਚਿਰ ਤੁਸੀਂ ਨਹੀਂ ਤਿਆਰ, ਓਨਾ ਚਿਰ at least we can try to reduce the harm that comes from using substances, ਜਾਂ ਨਸ਼ਾ ਵਰਤਣ ਤੋਂ ਜਿਹੜਾ ਅਸਰ ਹੁੰਦਾ ਆ ਉਹਨੂੰ ਥੋੜ੍ਹਾ ਜਿਹਾ ਘਟਾ ਸਕਦੇ ਹਾਂ।
ਜਿਹੜੀ ਆ ਸਾਡੇ ਕਮਿਊਨਿਟੀ ਬਾਰੇ ਵਿੱਚ ਸਪੋਰਟ ਬਾਰੇ ਮੈਂ ਗੱਲ ਕਰਦੀ ਪਈ ਸੀ ਪਹਿਲਾਂ, ਉਹ ਹੁੰਦੀਆਂ ਜਿਵੇਂ ਮੈਡੀਕਲ ਕਲੀਨਿਕਸ। ਤੁਸੀਂ ਆਪਣੇ ਫੈਮਿਲੀ ਡਾਕਟਰ ਨਾਲ ਗੱਲ ਕਰ ਸਕਦੇ ਆ, ਤੁਹਾਡਾ ਫੈਮਿਲੀ ਡਾਕਟਰ ਤੁਹਾਨੂੰ ਹੋਰ ਰਿਸੋਰਸਿਸ ਨਾਲ ਕਨੈਕਟ ਕਰ ਸਕਦੇ ਆ। ਕਾਉਂਸਲਿੰਗ ਵੀ ਇੱਕ ਵਧੀਆ ਸਪੋਰਟ ਹੁੰਦੀ ਹੈ ਜੇ ਤੁਸੀਂ ਆਪਣੇ ਵਾਸਤੇ, ਪਰ ਪੂਰੀਆਂ ਫੈਮਲੀਆਂ ਵਾਸਤੇ ਵੀ ਕਈ ਵਾਰੀ ਕਾਉਂਸਲਿੰਗ ਹੁੰਦੀ ਆ, ਗਰੁੱਪ ਕਾਉਂਸਲਿੰਗ ਵੀ ਹੁੰਦੀ ਆ, ਕਈ ਤਰ੍ਹਾਂ ਦੀਆਂ ਆਪਸ਼ਨਾਂ ਹੁੰਦੀਆਂ ਆ। ਪਹਿਲਾਂ ਪਹਿਲਾਂ ਔਖਾ ਲੱਗ ਸਕਦਾ ਆ ਤੇ ਬਹੁਤ ਘਬਰਾਹਟ ਜਾਂ ਡਰ ਜਾਂ ਸ਼ਰਮਿੰਦਗੀ ਵੀ ਮਹਿਸੂਸ ਹੋ ਸਕਦੀ ਆ। ਤੇ ਜਦੋਂ ਦੇਖੀਏ, ਕਈ punjabi ਰਿਸੋਰਸ ਵੀ ਹੈਗੇ ਆ, ਕਈ ਫੋਨ ਨੰਬਰ ਵੀ ਹੈਗੇ ਆ ਜਿਨ੍ਹਾਂ ਤੋਂ ਤੁਸੀਂ ਹੈਲਪ ਮੰਗ ਸਕਦੇ ਆ, ਉਹ ਵੀ ਮੈਂ ਐਂਡ ਤੇ ਹੈਗੇ ਆ। ਰੀਹੈਬ ਫੈਸਿਲਿਟੀਜ਼ ਵੀ ਹੁੰਦੀਆਂ ਆ, ਜਿਹੜੀ ਅਗਰ ਜੇ ਤੁਹਾਨੂੰ ਜ਼ਿਆਦਾ ਜ਼ਰੂਰਤ ਆ ਸਪੋਰਟ ਦੀ, ਉਹ ਫੈਸਿਲਿਟੀਜ਼ ਤੁਸੀਂ ਉਹਨਾਂ ਦੇ ਵਿੱਚ ਰਹਿੰਦੇ ਆ ਤੇ ਉਹ ਬਹੁਤ ਐਕਸਟਰਾ ਦੇਖਭਾਲ ਰੱਖਦੇ ਆ। ਮੈਂ ਕਈ ਰਿਸੋਰਸਸ ਲਿਖੇ ਆ। ਪਹਿਲਾ ਹੈਗਾ ਆ punjabi ਕਮਿਊਨਿਟੀ ਹੈਲਥ ਸਰਵਿਸਿਜ਼। ਇਹਨਾਂ ਕੋਲ ਕਾਉਂਸਲਿੰਗ, ਜਿਹੜੀ ਮੈਂ ਪਹਿਲਾਂ ਮੈਂਸ਼ਨ ਕੀਤੀ ਸੀ, ਕਈ ਤਰ੍ਹਾਂ ਦੀ ਆ, ਗਰੁੱਪ ਕਾਉਂਸਲਿੰਗ, ਇੰਡੀਵਿਜੂਅਲ ਕਾਉਂਸਲਿੰਗ ਤੇ ਇੱਕ alcohol ਦਾ ਸਪੋਰਟ ਗਰੁੱਪ ਵੀ ਹੈਗਾ। ਇਹਨਾਂ ਦਾ ਨੰਬਰ ਤੇ ਇਹਨਾਂ ਦੀ ਈਮੇਲ ਮੈਂ ਇੱਥੇ ਲਿਖੀ ਆ, ਜੇ ਤੁਹਾਨੂੰ ਬਾਅਦ ਚੋਂ ਚਾਹੀਦੀ ਹੋਵੇ, ਗੂਗਲ ਕਰਕੇ punjabi ਕਮਿਊਨਿਟੀ ਹੈਲਥ ਸਰਵਿਸਿਜ਼ ਵੀ ਤੁਸੀਂ ਦੇਖ ਸਕਦੇ ਆ। ਤੇ ਅਗਲਾ ਰਿਸੋਰਸ ਹੈਗਾ ਆ ਆਸਰਾ। ਆਸਰਾ ਇੱਕ ਵੈਬਸਾਈਟ ਆ ਜਿਹੜੀ ਮੈਨੂੰ ਕਈ ਸਾਲ ਹੋ ਗਏ ਦੇਖਦੀ ਪਈ ਨੂੰ, ਪਰ ਇਹ ਦੋਨੋਂ punjabi ਤੇ ਇੰਗਲਿਸ਼ ਵਿੱਚ ਆ। ਜੇ ਤੁਹਾਨੂੰ ਇਸ ਪ੍ਰੈਜੈਂਟੇਸ਼ਨ ਤੋਂ ਬਾਅਦ ਹੋਰ ਜਾਣਕਾਰੀ ਚਾਹੀਦੀ ਆ ਜਾਂ ਤੁਸੀਂ ਹੋਰ ਕਿਸੇ ਨੂੰ ਦਿਖਾਉਣਾ ਚਾਹੁੰਦੇ ਆ, ਇਹ ਵੈਬਸਾਈਟ ਤੇ ਇੱਕ ਬਟਨ ਲੱਗਿਆ ਆ, ਉਹਦੇ ਵਿੱਚ ਉਹਨੂੰ ਜਦੋਂ ਤੁਸੀਂ ਨੱਪੋਗੇ, ਪੂਰੀ ਵੈਬਸਾਈਟ ਇੰਗਲਿਸ਼ 'ਚ ਹੋ ਸਕਦੀ ਆ ਜਾਂ punjabi 'ਚ ਵੀ ਹੋ ਸਕਦੀ ਆ। ਤੇ ਇਹਦੇ ਤੇ ਵੀਡੀਓਆਂ ਵੀ ਆ, ਇਹਦੇ ਤੇ ਇੱਕ ਸੈਕਸ਼ਨ ਵੀ ਹੈਗੀ ਆ, ਤੁਸੀਂ ਆਪਣੇ ਜੇ ਕੋਈ ਤੁਹਾਡੀ ਫੈਮਿਲੀ ਵਿੱਚ ਕਿਸੇ ਨੂੰ addiction ਆ, ਤੁਸੀਂ ਉਹਨਾਂ ਨੂੰ ਸਪੋਰਟ ਕਿਵੇਂ ਕਰਨਾ ਆ, ਉਹ ਵੀ ਇਹਨਾਂ ਦੀ ਵੈਬਸਾਈਟ ਤੇ ਲਿਖਿਆ ਆ। ਅਗਲਾ ਰਿਸੋਰਸ ਹੈਗਾ ਆ, ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਇੱਕ ਹੈਲਪਲਾਈਨ ਸ਼ੁਰੂ ਕੀਤੀ ਸੀਗੀ। ਉਹ ਇੱਕ ਫੋਨ ਨੰਬਰ ਆ, ਤੁਸੀਂ ਉਹਦੇ ਤੇ ਕਾਲ ਕਰਕੇ ਸਪੋਰਟ ਲੈ ਸਕਦੇ ਆ ਜੇ ਤੁਸੀਂ ਇਨ ਪਰਸਨ ਨਹੀਂ ਜਾਣਾ ਚਾਹੁੰਦੇ ਜਾਂ ਹੋਰ ਕਿਸੇ ਕੋਲ ਹੈਲਪ ਨਹੀਂ ਲੈਣਾ ਚਾਹੁੰਦੇ ਇੱਥੇ, ਤੁਸੀਂ ਫੋਨ ਨੰਬਰ ਤੇ ਕਾਲ ਕਰ ਸਕਦੇ ਆ। ਮੈਂ ਵੈਬਸਾਈਟ ਦੀ ਇੱਥੇ ਵੀ ਲਿੰਕ ਪਾਈ ਆ, ਜਾਂ ਤੁਸੀਂ ਵਰਲਡ ਸਿੱਖ ਆਰਗੇਨਾਈਜੇਸ਼ਨ ਗੂਗਲ ਕਰਕੇ ਤੇ ਉਹਨਾਂ ਦਾ ਨੰਬਰ ਵੀ ਆ ਜਾਂਦਾ ਹੈ ਜਦੋਂ ਤੁਸੀਂ ਸਿੱਖ ਹੈਲਪਲਾਈਨ ਪਾਓਗੇ। ਤੇ ਆਖਰ ਤੇ ਇੱਕ ਨਾਰਥ ਈਸਟ ਵਿੱਚ ਕਲੀਨਿਕ ਆ, ਇਹਨਾਂ ਦੇ ਜਿਹੜੇ addiction ਦੇ ਰਿਸੋਰਸ ਆ ਬਹੁਤ ਤਰ੍ਹਾਂ ਦੇ ਆ। ਇਹਨਾਂ ਦੀ ਕਲੀਨਿਕ ਫੋਕਸ ਕਰਦੀ ਆ addiction ਤੇ ਮੈਂਟਲ ਹੈਲਥ ਰਿਕਵਰੀ ਤੇ। ਇਹਨਾਂ ਦੇ, ਜਿਵੇਂ ਮੈਂ ਪਹਿਲਾਂ ਕਿਹਾ ਸੀਗਾ, ਰੀਹੈਬ ਫੈਸਿਲਿਟੀ ਨਾਮ ਨਿਵਾਸ ਹੈ, ਉਹਦੇ ਵਿੱਚ ਤੁਸੀਂ ਦਾਖਲਾ ਜਦੋਂ ਲੈਂਦੇ ਆ, ਉਹ ਤੁਹਾਨੂੰ ਕਾਫੀ ਟਾਈਮ ਉੱਥੇ ਰੱਖਦੇ ਆ। ਤੇ ਫਿਰ ਇਹਨਾਂ ਦੀ ਕਲੀਨਿਕ addiction ਤੇ ਬਹੁਤ ਫੋਕਸ ਕਰਦੀ ਆ। ਇਹਨਾਂ ਦਾ ਨੰਬਰ, ਈਮੇਲ ਤੇ ਵੈਬਸਾਈਟ ਵੀ ਹੈਗੀ ਆ। ਸੋ ਜਦੋਂ ਤੁਹਾਨੂੰ ਲੋੜ ਪਈ, ਜੇ ਤੁਹਾਨੂੰ ਲੋੜ ਪਈ, ਤੁਸੀਂ ਗੂਗਲ ਕਰ ਸਕਦੇ ਆ ਜਾਂ ਤੁਸੀਂ ਇਹ ਵਾਲਾ ਨੰਬਰ ਤੇ ਫੋਨ ਤੇ, ਈਮੇਲ ਤੇ ਕਾਲ ਕਰ, ਈਮੇਲ ਭੇਜ ਸਕਦੇ ਆ ਜਾਂ ਕਾਲ ਕਰ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਭੁੱਲ ਚੁੱਕ ਮਾਫ ਕਰਨੀ ਜੇ ਮੇਰੀ ਪ੍ਰੈਜੈਂਟੇਸ਼ਨ 'ਚ ਕੋਈ।